Welcome to Punjabi Job Studios educational channel.
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ helper ਦੀ ਵੈਕੈਂਸੀ ਲੈ ਕੇ ਆਏ ਹਾਂ। ਇਹ job ਘੱਟੋ ਘੱਟ ਅੱਠਵੀਂ ਪਾਸ ਵਾਲਿਆਂ ਲਈ ਹੈ। ਜੇਕਰ ਤੁਹਾਡੀ ਪੜ੍ਹਾਈ ਜ਼ਿਆਦਾ ਕੀਤੀ ਹੋਈ ਹੈ ਤਾਂ ਵੀ ਤੁਸੀਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ। ਦੋਸਤੋ, ਇਸ ਦੇ ਵਿੱਚ ਜੋ ਤਨਖਾਹ ਰਹੇਗੀ ਉਹ ਗਿਆਰਾਂ ਹਜ਼ਾਰ ਪਲੱਸ ਰਹੇਗੀ। ਐਕਚੁਅਲ ਤਨਖਾਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਪਤਾ ਚੱਲ ਜਾਵੇਗੀ ਕਿ ਕਿੰਨੀ ਹੋਵੇਗੀ ਐਕਚੁਅਲ ਤਨਖਾਹ, ਬਟ ਗਿਆਰਾਂ ਹਜ਼ਾਰ ਪਲੱਸ ਹੀ ਹੋਵੇਗੀ। ਆਪਾਂ ਅੱਜ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਬਿਲਕੁਲ ਸੌਖੇ ਹੀ ਸ਼ਬਦਾਂ ਦੇ ਵਿੱਚ ਇਸ ਨੂੰ ਅਪਲਾਈ ਕਰਨ ਦਾ ਸਹੀ ਤਰੀਕਾ ਸਮਝਾਵਾਂਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਅਤੇ ਬਿਲਕੁਲ ਵੀ ਸਕਿਪ ਨਾ ਕਰਕੇ ਵੇਖਿਓ, ਤਾਂ ਕਿ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਨਾ ਹੋ ਜਾਵੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਜੀ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਨਵੀਂ update ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਸ ਨੋਟੀਫਿਕੇਸ਼ਨ ਦੇ ਵਿੱਚ ਸੀਨੀਅਰ ਲੈਬ helper ਅਤੇ ਜੂਨੀਅਰ ਫੀਲਡ ਲੈਬ helper ਦੀ ਡਿਮਾਂਡ ਕੀਤੀ ਗਈ ਹੈ। ਇਹਨਾਂ ਪੋਸਟਾਂ ਦੀ ਡਿਮਾਂਡ P A U Ludhiana ਵੱਲੋਂ ਕੀਤੀ ਗਈ ਹੈ ਅਤੇ ਜੋ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਇਹ ਚੌਵੀ ਦਸ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਸੀ ਅਤੇ ਇਸ ਭਰਤੀ ਦੀ ਆਖਰੀ ਮਿਤੀ ਕੀ ਰਹੇਗੀ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ ਵੀ ਇਸ ਭਰਤੀ ਲਈ ਜੋ ਯੋਗਤਾ ਚਾਹੀਦੀ ਹੈ ਅਤੇ ਉਮਰ ਸੀਮਾ ਕਿੰਨੀ ਚਾਹੀਦੀ ਹੈ। ਇਸ ਭਰਤੀ ਦੇ ਲਈ ਜੋ ਯੋਗਤਾ ਰੱਖੀ ਗਈ ਹੈ ਉਹ ਮਿਡਲ ਰੱਖੀ ਗਈ ਹੈ, ਯਾਨੀ ਕਿ ਅੱਠਵੀਂ ਪਾਸ ਰੱਖੀ ਗਈ ਹੈ, ਘੱਟੋ ਘੱਟ ਅੱਠਵੀਂ ਪਾਸ, ਅਤੇ ਅਗਰ ਤੁਸੀਂ ਦਸਵੀਂ ਪਾਸ ਵੀ ਹੋ ਜਾਂ ਬਾਰ੍ਹਵੀਂ ਪਾਸ ਵੀ ਹੋ ਤਾਂ ਵੀ ਉਹ ਤੁਹਾਡੇ ਲਈ ਹੀ ਫਾਇਦੇਮੰਦ ਹੈ। ਦੋਸਤੋ, ਇਸ ਦੇ ਵਿੱਚ ਅੱਠਵੀਂ ਦੇ ਵਿੱਚ ਤੁਹਾਡੀ Punjabi ਕੀਤੀ ਹੋਈ ਹੋਣੀ ਲਾਜ਼ਮੀ ਹੈ ਅਤੇ ਜੋ ਉਮਰ ਸੀਮਾ ਹੈ ਇਸ ਦੇ ਵਿੱਚ ਉਹ ਅਠਾਰਾਂ ਸਾਲ ਤੋਂ ਤਰੇਹਠ ਸਾਲ ਤੱਕ ਦੀ ਰੱਖੀ ਗਈ ਹੈ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਵੀ ਇਹ ਭਰਤੀ ਦੇ ਵਿੱਚ ਤੁਹਾਨੂੰ ਜੋ ਤਨਖਾਹ ਹੋਵੇਗੀ ਉਹ ਗਿਆਰਾਂ ਹਜ਼ਾਰ ਪਲੱਸ ਮਿਲੇਗੀ, ਤਾਂ ਇਸ ਦੀ ਜੋ ਐਕਚੁਅਲ ਤਨਖਾਹ ਹੋਵੇਗੀ ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸ ਦਿੰਦਾ ਹਾਂ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਵੀ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ ਅਤੇ ਇਸ ਦੀ ਆਖਰੀ ਮਿਤੀ ਕਿੰਨੀ ਹੈ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਇੱਕ ਐਪਲੀਕੇਸ਼ਨ ਫਾਰਮ ਆਉਂਦਾ ਹੈ, ਜੋ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਉੱਥੋਂ ਡਾਊਨਲੋਡ ਕਰਕੇ ਇਸ ਨੂੰ ਪ੍ਰਿੰਟ ਕਰਵਾ ਸਕਦੇ ਹੋ। ਦੋਸਤੋ, ਇਹ ਐਪਲੀਕੇਸ਼ਨ ਫਾਰਮ ਬਿਲਕੁਲ ਸਹੀ ਤਰੀਕੇ ਨਾਲ ਅਤੇ ਪੂਰੇ ਧਿਆਨ ਦੇ ਨਾਲ ਭਰਨਾ ਹੈ, ਬਿਲਕੁਲ ਵੀ ਜਲਦਬਾਜ਼ੀ ਨਾ ਕਰਿਓ। ਇਸ ਨੂੰ ਬਲੂ ਬਾਲ ਪੈਨ ਦੇ ਨਾਲ ਭਰਿਓ ਅਤੇ ਜੋ ਵੀ ਜਾਣਕਾਰੀ ਭਰਨੀ ਹੈ ਉਹ ਪੂਰੇ ਸਹੀ ਤਰੀਕੇ ਨਾਲ ਸਹੀ ਸਹੀ ਜਾਣਕਾਰੀ ਭਰਨੀ ਹੈ। ਇਹ ਫਾਰਮ ਇੰਗਲਿਸ਼ ਦੇ ਵਿੱਚ ਭਰਨਾ ਹੈ ਅਤੇ ਕੈਪੀਟਲ ਲੈਟਰਸ ਦੇ ਵਿੱਚ, ਯਾਨੀ ਕਿ ਵੱਡੇ ਅੱਖਰਾਂ ਦੇ ਵਿੱਚ ਭਰਨਾ ਹੈ ਅਤੇ ਇਸ ਦੇ ਜੋ ਫੋਟੋਗ੍ਰਾਫ, ਫੋਟੋ ਲਾਉਣ ਵਾਸਤੇ ਜੋ ਜਗ੍ਹਾ ਦਿੱਤੀ ਹੋਈ ਹੈ, ਉੱਥੇ ਤੁਸੀਂ ਆਪਣੀ latest ਪਾਸਪੋਰਟ ਸਾਈਜ਼, ਮਤਲਬ ਕਿ ਤਾਜ਼ਾ ਪਾਸਪੋਰਟ ਸਾਈਜ਼ ਫੋਟੋ ਲਗਾਣੀ ਹੈ। ਅੱਗੇ ਇਸ ਫਾਰਮ ਦੇ ਵਿੱਚ ਨੀਚੇ ਆਵੇਗਾ ਡਰਾਫਟ ਨੰਬਰ ਅਤੇ ਡੇਟਡ। ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਉਸ ਦੇ ਲਈ ਤੁਸੀਂ ਕੀ ਕਰਨਾ ਹੈ। ਇਸ ਦੇ ਲਈ ਤੁਸੀਂ ਬੈਂਕ ਦੇ ਵਿੱਚੋਂ, ਕਿਸੇ ਵੀ ਬੈਂਕ ਦੇ ਵਿੱਚੋਂ ਇੱਕ ਸੌ ਰੁਪਏ ਦਾ ਡਰਾਫਟ ਲੈ ਲੈਣਾ ਹੈ, ਬੈਂਕ ਡਰਾਫਟ ਲੈ ਲੈਣਾ ਹੈ ਉਹ ਜੋ ਬੈਂਕ ਡਰਾਫਟ ਲੈਣਾ ਹੈ, ਉਹ ਲੈਣਾ ਹੈ ਤੁਸੀਂ ਕੰਪਟਰੋਲਰ ਪੀ ਏ ਯੂ ਲੁਧਿਆਣਾ ਦੇ ਨਾਮ ਤੇ ਅਤੇ ਉਸ ਬੈਂਕ ਡਰਾਫਟ ਦੇ ਬੈਕ ਸਾਈਡ ਦੇ ਉੱਪਰ ਤੁਸੀਂ ਕੈਪੀਟਲ ਲੈਟਰਸ, ਯਾਨੀ ਕਿ ਵੱਡੇ ਅੱਖਰਾਂ ਦੇ ਵਿੱਚ ਇੰਗਲਿਸ਼ ਦੇ ਵਿੱਚ ਆਪਣਾ ਨਾਮ ਲਿਖਣਾ ਹੈ। ਅਤੇ ਇਹ ਜੋ ਬੈਂਕ ਡਰਾਫਟ ਤੁਸੀਂ ਕਟਵਾਓਗੇ, ਉਸ ਦਾ ਡਰਾਫਟ ਨੰਬਰ ਜੋ ਹੈ ਉਹ ਇਸ ਦੇ ਐਪਲੀਕੇਸ਼ਨ ਫਾਰਮ ਦੇ ਵਿੱਚ ਭਰਨਾ ਹੈ ਅਤੇ ਡੇਟਡ ਉਹ ਭਰਨੀ ਹੈ ਡੇਟ ਜਿਸ ਦਿਨ ਤੁਸੀਂ ਬੈਂਕ ਡਰਾਫਟ ਕਟਵਾਉਣਾ ਹੈ, ਯਾਨੀ ਕਿ ਜੋ ਤਰੀਕ ਬੈਂਕ ਡਰਾਫਟ ਦੇ ਉੱਪਰ ਲਿਖੀ ਹੋਈ ਹੈ, ਤੁਸੀਂ ਉਹੀ ਭਰਨੀ ਹੈ ਡੇਟਡ ਵਾਲੀ ਜਗ੍ਹਾ ਤੇ। ਅਤੇ ਸਿਗਨੇਚਰ ਆਫ the candidate ਵਾਲੀ ਜਗ੍ਹਾ ਤੇ ਤੁਸੀਂ ਆਪਣੇ ਸਾਈਨ ਕਰ ਦੇਣੇ ਹਨ। ਅਤੇ ਨੀਚੇ ਜੋ ਕਾਪੀ ਆਫ ਸਰਟੀਫਿਕੇਟਸ ਅਟੈਚਡ ਲਿਖਿਆ ਆ ਰਿਹਾ, ਇੱਕ, ਦੋ, ਤਿੰਨ, ਚਾਰ ਕਾਲਮ ਬਣੇ ਹੋਏ ਨੇ, ਉਸ ਦੇ ਵਿੱਚ ਤੁਸੀਂ ਆਪਣੇ ਜੋ ਡਾਕੂਮੈਂਟਸ ਤੁਸੀਂ ਨੱਥੀ ਕਰ ਰਹੇ ਹੋ ਇਸ ਐਪਲੀਕੇਸ਼ਨ ਫਾਰਮ ਦੇ ਨਾਲ, ਉਹ ਤੁਸੀਂ ਇੱਥੇ ਲਿਖਣੇ ਹਨ। ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਡਾਕੂਮੈਂਟਸ ਕਿਹੜੇ-ਕਿਹੜੇ ਨੱਥੀ ਕਰਨੇ ਹਨ। ਸਭ ਤੋਂ ਪਹਿਲਾਂ ਤਾਂ ਆਪਣਾ ਆਧਾਰ ਕਾਰਡ ਦੀ ਫੋਟੋਕਾਪੀ ਅਟੈਚ ਕਰਨੀ ਹੈ ਇਸ ਦੇ ਨਾਲ। ਉਸ ਤੋਂ ਬਾਅਦ ਤੁਸੀਂ ਜੋ ਸੀਰੀਅਲ ਵਾਈਜ਼ ਲਗਾ ਰਹੇ ਹੋ, ਜਿਵੇਂ ਕਿ ਤੁਹਾਡਾ ਪੈਨ ਕਾਰਡ ਹੋ ਗਿਆ, ਆਧਾਰ ਕਾਰਡ, ਪੈਨ ਕਾਰਡ ਹੋ ਗਿਆ, ਇਹ ਤਾਂ ਹੋ ਗਿਆ ਆਪਣੇ ਪਛਾਣ ਪੱਤਰ। ਜਿਵੇਂ ਕਿ ਪਹਿਲੇ ਨੰਬਰ ਤੇ ਆਧਾਰ ਕਾਰਡ, ਦੂਸਰੇ ਨੰਬਰ ਤੇ ਪੈਨ ਕਾਰਡ, ਤੀਸਰੇ ਨੰਬਰ ਤੇ ਤੁਸੀਂ ਆਪਣਾ ਅੱਠਵੀਂ ਦਾ ਸਰਟੀਫਿਕੇਟ ਲਾ ਦਿਓ, ਅੱਠਵੇਂ ਅੱਠਵੀਂ ਦੇ ਸਰਟੀਫਿਕੇਟ ਦੀ ਫੋਟੋਕਾਪੀ ਕਰਕੇ ਲਾ ਦਿਓ। ਚੌਥੇ ਤੇ ਅਗਰ ਤੁਹਾਡੇ ਕੋਲੇ ਕੋਈ ਅੱਠਵੀਂ ਤੋਂ ਉੱਪਰ ਪੜ੍ਹਾਈ ਕੀਤੀ ਹੋਈ ਹੈ, ਉਹ ਤੁਸੀਂ ਲਿਖ ਦਿਓ ਇੱਥੇ, ਜਿਵੇਂ ਕਿ ਮੈਟ੍ਰਿਕ ਕੀਤੀ ਹੁੰਦੀ ਹੈ ਤਾਂ ਮੈਟ੍ਰਿਕ ਦਾ ਸਰਟੀਫਿਕੇਟ ਲਿਖ ਦਿਓ। ਅਤੇ ਅਗਰ ਤੁਹਾਡੀ ਇਸ ਤੋਂ ਵੀ ਉੱਪਰ ਪੜ੍ਹਾਈ ਕੀਤੀ ਹੋਈ ਹੈ ਤਾਂ ਤੁਸੀਂ ਨੀਚੇ ਸੀਰੀਅਲ ਨੰਬਰ ਪਾ ਕੇ ਆਪਣਾ ਉਹ ਡਾਕੂਮੈਂਟ ਤੁਸੀਂ ਲਿਖ ਸਕਦੇ ਹੋ। ਅਗਰ ਤੁਹਾਡਾ ਕੋਈ ਐਕਸਪੀਰੀਅੰਸ ਸਰਟੀਫਿਕੇਟ ਹੈ ਤਾਂ ਤੁਸੀਂ ਉਸ ਦੀ ਵੀ ਫੋਟੋਕਾਪੀ ਕਰ ਕਰਕੇ ਇਸ ਦੇ ਨਾਲ ਨੱਥੀ ਕਰ ਸਕਦੇ ਹੋ। ਅਤੇ ਇਹ ਸਾਰੇ ਡਾਕੂਮੈਂਟਸ ਇਸ ਸੀਰੀਅਲ ਵਾਈਜ਼ ਹੀ ਨੱਥੀ ਕਰਨੇ ਨੇ ਜਿਸ ਸੀਰੀਅਲ ਵਾਈਜ਼ ਤੁਸੀਂ ਲਿਖ ਰਹੇ ਹੋ, ਇੱਕ, ਦੋ, ਤਿੰਨ, ਚਾਰ, ਇਸ ਸੀਰੀਅਲ ਵਾਈਜ਼ ਹੀ ਐਪਲੀਕੇਸ਼ਨ ਫਾਰਮ ਤੋਂ ਬਾਅਦ ਦੇ ਵਿੱਚ ਮਤਲਬ ਸਟੈਪਲ ਕਰਨੇ ਨੇ ਇਸ ਦੇ ਨਾਲ। ਤੇ ਸਭ ਤੋਂ ਜ਼ਰੂਰੀ ਚੀਜ਼ ਵੀ ਤੁਸੀਂ ਜੋ ਫੋਟੋ ਕਾਪੀਜ਼ ਇਸ ਦੇ ਨਾਲ ਅਟੈਚ ਕਰ ਰਹੇ ਹੋ, ਉਹਨਾਂ ਦੇ ਉੱਪਰ ਆਪਣੇ ਸਿਗਨੇਚਰ ਕਰ ਦਿਓ ਕੱਲੇ ਕੱਲੇ ਡਾਕੂਮੈਂਟ ਦੀ ਹਰ ਫੋਟੋ ਕਾਪੀ ਦੇ ਉੱਪਰ। ਸਟੈਪਲ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਫੋਲਡ ਕਰ ਲੈਣਾ ਹੈ ਅਤੇ ਇੱਕ ਵਾਈਟ ਐਨਵਲਪ ਦੇ ਵਿੱਚ ਤੁਸੀਂ ਇਸ ਨੂੰ ਪਾ ਦਿਓ, ਐਪਲੀਕੇਸ਼ਨ ਫਾਰਮ ਅਤੇ ਜੋ ਤੁਹਾਡੇ ਡਾਕੂਮੈਂਟਸ ਨੱਥੀ ਕੀਤੇ ਹਨ ਉਹਨਾਂ ਨੂੰ ਐਨਵਲਪ ਦੇ ਵਿੱਚ ਪਾ ਦਿਓ। ਅਤੇ ਐਨਵਲਪ ਦੇ ਇਸ ਐਨਵਲਪ ਦੇ ਵਿੱਚ ਜੋ ਤੁਸੀਂ ਪਾਉਣਾ ਹੈ ਇਸ ਐਪਲੀਕੇਸ਼ਨ ਫਾਰਮ ਦੇ ਨਾਲ, ਉਹ ਜੋ ਤੁਸੀਂ ਬੈਂਕ ਡਰਾਫਟ ਕਟਵਾਇਆ ਹੋਇਆ ਹੈ, ਉਹ ਵੀ ਤੁਸੀਂ ਸਹੀ ਤਰੀਕੇ ਨਾਲ ਫੋਲਡ ਕਰਕੇ ਉਸਨੂੰ ਇਸ ਦੇ ਵਿੱਚ ਪਾ ਦਿਓ। ਅਤੇ ਆਪਣੀ ਇੱਕ ਹੋਰ ਪਾਸਪੋਰਟ ਸਾਈਜ਼ ਫੋਟੋ ਜੋ ਤੁਸੀਂ ਐਪਲੀਕੇਸ਼ਨ ਫਾਰਮ ਦੇ ਉੱਪਰ ਲਗਾਈ ਹੈ, ਉਸ ਦੇ ਨਾਲ ਦੀ ਹੀ ਇੱਕ ਹੋਰ ਪਾਸਪੋਰਟ ਸਾਈਜ਼ ਫੋਟੋ, ਉਹ ਵੀ ਤੁਸੀਂ ਇਸ ਦੇ ਵਿੱਚ ਰੱਖ ਦਿਓ। ਅਗਰ ਤੁਸੀਂ ਜੂਨੀਅਰ ਲੈਬ ਹੈਲਪਰ ਜਾਂ ਸੀਨੀਅਰ ਲੈਬ ਹੈਲਪਰ ਦੋਨਾਂ ਦੀ ਪੋਸਟ ਨੂੰ ਹੀ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਅਲੱਗ-ਅਲੱਗ ਐਪਲੀਕੇਸ਼ਨ ਫਾਰਮ ਭਰਨਾ ਪਏਗਾ ਅਤੇ ਅਲੱਗ-ਅਲੱਗ ਬੈਂਕ ਡਰਾਫਟ ਵੀ ਕਟਵਾਉਣਾ ਪਏਗਾ। ਮਤਲਬ ਕਿ ਇੱਕ ਪੋਸਟ ਅਪਲਾਈ ਕਰਨ ਲਈ ਤੁਹਾਨੂੰ ਇੱਕ ਅਲੱਗ ਤੋਂ ਬੈਂਕ ਡਰਾਫਟ ਉਸ ਦੇ ਲਈ ਕਟਵਾਉਣਾ ਪਏਗਾ ਅਤੇ ਅਲੱਗ ਤੋਂ ਹੀ ਉਸ ਦੇ ਲਈ ਐਪਲੀਕੇਸ਼ਨ ਫਾਰਮ ਭਰਨਾ ਪਏਗਾ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਹੈ। ਅਤੇ ਬਾਅਦ ਦੇ ਵਿੱਚ ਇਸ ਐਨਵਲਪ ਨੂੰ ਬੰਦ ਕਰਕੇ ਤੁਸੀਂ ਇਸ ਦੇ ਉੱਪਰ ਜੋ ਐਡਰੈਸ ਲਿਖਣਾ ਹੈ, ਉਹ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਐਨਵਲਪ ਦੇ ਉੱਪਰ ਜੋ ਐਡਰੈਸ ਲਿਖਣਾ ਹੈ, ਉਹ ਇਸ ਪ੍ਰਕਾਰ ਲਿਖਣਾ ਹੈ: To all deans slash directors slash heads of departments, P A U Ludhiana, all directors of outside regional stations slash substations and all K V K S of the P A U। ਇਹ ਐਡਰੈਸ ਤੁਸੀਂ ਕੈਪੀਟਲ ਲੈਟਰਸ ਦੇ ਵਿੱਚ ਲਿਖ ਦਿਓ ਇੰਗਲਿਸ਼ ਦੇ ਵਿੱਚ। ਇਹ ਜੋ ਤੁਹਾਡਾ Application Form ਹੈ, ਇਸ ਦੇ ਐਨਵਲਪ ਨੂੰ ਤੁਸੀਂ ਡਾਕ ਰਾਹੀਂ ਵੀ ਭੇਜ ਸਕਦੇ ਹੋ ਜਾਂ ਤੁਸੀਂ ਬਾय ਹੈਂਡ ਵੀ ਫੜਾ ਕੇ ਆ ਸਕਦੇ ਹੋ। ਅਗਰ ਤੁਸੀਂ ਡਾਕ ਰਾਹੀਂ ਇਸ Application Form ਨੂੰ ਭੇਜ ਰਹੇ ਹੋ ਤਾਂ ਤੁਸੀਂ ਰਜਿਸਟਰਡ ਡਾਕ ਰਾਹੀਂ ਹੀ ਭੇਜਿਓ, ਸਿੰਪਲ ਡਾਕ ਰਾਹੀਂ ਨਾ ਭੇਜਿਓ ਅਤੇ ਉਸ ਹਿਸਾਬ ਨਾਲ ਭੇਜਿਓ ਵੀ ਇਹ ਜੋ ਤੁਹਾਡਾ Application Form ਹੈ, ਇਹ ਮਿਤੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਤੱਕ ਆਪਣੇ ਟਿਕਾਣੇ ਦੇ ਉੱਪਰ ਪਹੁੰਚ ਜਾਵੇ। ਅਗਰ ਤੁਸੀਂ ਬਾय ਹੈਂਡ ਫੜਾ ਕੇ ਆਉਣਾ ਚਾਹੁੰਦੇ ਹੋ ਤਾਂ P A U Ludhiana ਵਿਖੇ ਡਿਪਾਰਟਮੈਂਟ ਆਫ ਐਂਟੋਮੋਲੋਜੀ, ਉੱਥੇ ਜਾ ਕੇ ਤੁਸੀਂ ਆਪਣੇ ਇਸ Application Form ਨੂੰ ਬਾय ਹੈਂਡ ਫੜਾ ਕੇ ਆ ਸਕਦੇ ਹੋ। ਜੇਕਰ ਤੁਸੀਂ ਬਾय ਹੈਂਡ ਵੀ ਫੜਾ ਕੇ ਆਉਣਾ ਹੈ ਤਾਂ ਉਸ ਉਸ ਨੂੰ ਵੀ ਤੁਸੀਂ ਇਸ ਦੀ ਜੋ ਆਖਰੀ ਮਿਤੀ ਹੈ ਚਾਰ ਗਿਆਰਾਂ ਦੋ ਹਜ਼ਾਰ ਪੱਚੀ, ਉਸ ਤੋਂ ਪਹਿਲਾਂ ਪਹਿਲਾਂ ਫੜਾ ਕੇ ਆ ਸਕਦੇ ਹੋ। ਐਪਲੀਕੇਸ਼ਨ ਅਪਲਾਈ ਕਰਨ ਤੋਂ ਬਾਅਦ ਤੁਹਾਡੀ ਜੋ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਓਰੀਜਨਲ ਡਾਕੂਮੈਂਟ ਵੈਰੀਫਿਕੇਸ਼ਨ, ਉਹ ਮਿਤੀ ਸੱਤ ਗਿਆਰਾਂ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋ ਜਾਵੇਗੀ। ਇਸ ਦੇ ਜੋ P A U Ludhiana ਵਿਖੇ ਡਿਪਾਰਟਮੈਂਟ ਆਫ ਐਂਟੋਮੋਲੋਜੀ ਹੈ, ਉੱਥੇ ਤੁਹਾਡੀ ਉਸ ਦਫ਼ਤਰ ਦੇ ਵਿੱਚ ਤੁਹਾਡੀ ਓਰੀਜਨਲ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ। ਇਸ ਦੇ ਲਈ ਤੁਹਾਨੂੰ ਸਪੈਸ਼ਲ ਨਹੀਂ ਬੁਲਾਇਆ ਜਾਵੇਗਾ ਜਾਂ ਕੋਈ ਸੁਨੇਹਾ ਨਹੀਂ ਦਿੱਤਾ ਜਾਵੇਗਾ। ਇਸ ਨੂੰ ਤੁਸੀਂ ਆਪਣੇ ਆਪ ਹੀ ਧਿਆਨ ਵਿੱਚ ਰੱਖਣਾ ਹੈ। ਸੱਤ ਗਿਆਰਾਂ ਦੋ ਹਜ਼ਾਰ, ਅਗਰ ਤੁਸੀਂ ਅਪਲਾਈ ਕੀਤਾ ਹੈ ਤਾਂ ਮਿਤੀ ਸੱਤ ਗਿਆਰਾਂ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਉੱਥੇ ਡਿਪਾਰਟਮੈਂਟ ਆਫ ਐਂਟੋਮੋਲੋਜੀ P A U Ludhiana ਵਿਖੇ ਪਹੁੰਚੇ ਹੋਣੇ ਜ਼ਰੂਰੀ ਹੋ। ਮਿਤੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਬਾਅਦ ਦੇ ਵਿੱਚ ਪਹੁੰਚੀਆਂ ਹੋਈਆਂ ਐਪਲੀਕੇਸ਼ਨਾਂ ਨੂੰ ਨਹੀਂ ਮੰਨਿਆ ਜਾਵੇਗਾ। ਸੋ ਇਸ ਕਰਕੇ ਤੁਸੀਂ ਜੋ ਵੀ ਆਪਣੀ ਐਪਲੀਕੇਸ਼ਨਾਂ ਭੇਜਣੀਆਂ ਨੇ ਜਾਂ ਬਾਈ ਹੈਂਡ ਫੜਾ ਕੇ ਆਉਣੀਆਂ ਨੇ, ਉਹ ਮਿਤੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਉੱਥੇ ਆਪਣੇ ਟਿਕਾਣੇ ਦੇ ਉੱਪਰ ਆਪਣੀ ਐਪਲੀਕੇਸ਼ਨਾਂ ਨੂੰ ਪਹੁੰਚਦੀਆਂ ਕਰ ਦਿਓ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਇਸ ਦੀ ਜੋ ਤਨਖਾਹ ਹੋਵੇਗੀ, ਐਕਚੁਅਲ ਦੇ ਵਿੱਚ ਤਨਖਾਹ ਜੋ ਹੋਵੇਗੀ, ਉਹ ਹੋਵੇਗੀ ਗਿਆਰਾਂ ਹਜ਼ਾਰ ਤਿੰਨ ਸੌ ਨੱਬੇ ਪਰ ਮੰਥ, ਯਾਨੀ ਕਿ ਹਰ ਮਹੀਨੇ ਤੁਹਾਨੂੰ ਗਿਆਰਾਂ ਹਜ਼ਾਰ ਤਿੰਨ ਸੌ ਨੱਬੇ ਰੁਪਏ ਤਾਂ ਮਿਲਿਆ ਹੀ ਕਰਨਗੇ। ਇਹ ਫਿਕਸ ਸੈਲਰੀ ਹੈ ਅਤੇ ਐਡੀਸ਼ਨਲ ਸੈਲਰੀ ਹੈ ਤੁਹਾਡੀ ਅੱਠ ਸੌ ਰੁਪਏ ਪਰ ਮੰਥ, ਯਾਨੀ ਕਿ ਤੁਹਾਨੂੰ ਜੋ ਅੱਠ ਸੌ ਰੁਪਏ ਪਰ ਮੰਥ ਮਿਲਿਆ ਕਰਨਗੇ, ਉਹ ਵੱਖਰੇ ਮਿਲਿਆ ਕਰਨਗੇ ਇਸ ਤਨਖਾਹ ਤੋਂ ਬਿਨਾਂ। ਮੈਂ ਦੁਬਾਰਾ ਫੇਰ ਦੱਸ ਦਿੰਦਾ ਹਾਂ ਵੀ ਇਸ ਭਰਤੀ ਦਾ ਜੋ Application Form ਹੈ, ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਉੱਥੋਂ ਡਾਊਨਲੋਡ ਕਰਕੇ ਇਸ ਨੂੰ ਅਪਲਾਈ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ P A U Ludhiana ਵਿਖੇ ਜੂਨੀਅਰ ਅਤੇ ਸੀਨੀਅਰ ਲੈਬ ਹੈਲਪਰ ਦੀ ਭਰਤੀ ਬਾਰੇ। ਤੁਹਾਨੂੰ ਅੱਜ ਦੀ update ਦੇ ਵਿੱਚ ਦੱਸੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਸਾਡੇ ਵੱਲੋਂ ਸਾਂਝੀ ਕੀਤੀ ਹੋਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।